ਵਾਲ ਜ਼ਿਲ੍ਹਾ ਆਗੂ ਤੇ ਜ਼ੋਨ ਮੀਰੀ ਪੀਰੀ ਪ੍ਰਧਾਨ। ਅੱਜ ਪਿੰਡ ਮਾੜੀ ਟਾਂਡੇ ਵਾਲੇ ਉਸ ਥਾਂ ਤੋਂ ਬੋਲਦੇ ਆ ਜਿੱਥੋਂ ਦੀ ਜ- ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਲੰਘ ਰਿਹਾ ਆ। ਅੱਜ ਫੇਰ ਅ, ਤਹਿਸੀਲਦਾਰ ਸਾਹਿਬ ਤੇ ਉਹਨਾਂ ਦੇ ਜਿਹੜੇ ਆ ਹਾਈਵੇ ਵਾਲੇ ਮੁਲਾਜ਼ਮ ਆ, ਉਹਨਾਂ ਦੀ ਅਗਵਾਈ 'ਚ ਫੇਰ ਪੈਲੀਆਂ 'ਚ ਕਬਜ਼ਾ ਲੈਣ ਲਈ ਇਹ ਸਰਕਾਰ ਪਹੁੰਚੀ ਆ। ਅਸੀਂ ਹਰ ਵਾਰ ਦੀ ਤਰ੍ਹਾਂ ਬੇਇੱਜ਼ਤੀ ਕਰਦੇ ਆ ਵੀ ਇਸ ਪਿੰਡ ਵਿੱਚ ਸਾਡਾ ਧਰਨਾ ਲੱਗੇ ਨੂੰ ਸਵਾ ਦੋ ਸਾਲ ਹੋ ਗਏ ਆ ਤੇ ਉੱਥੇ ਕੋਈ ਨਹੀਂ ਪਹੁੰਚਦਾ ਵੀ ਤੁਹਾਡੀਆਂ ਸਮੱਸਿਆਵਾਂ ਕੀ ਆ, ਵੀ ਤੁਹਾਨੂੰ ਕੀ ਪਰੇਸ਼ਾਨੀ ਆ, ਤੁਸੀਂ ਇੰਨੇ ਚਿਰ ਤੋਂ ਧਰਨੇ ਤੇ ਬੈਠੇ ਹੋ। ਸਾਡੀਆਂ ਮੰਗਾਂ ਪੁੱਛਣ ਦੀ ਬਜਾਏ ਇਹ ਸਿੱਧਾ ਆ ਕੇ ਜ਼ਮੀਨ ਦਾ ਕਬਜ਼ਾ ਲੈਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਤਹਿਸੀਲਦਾਰ ਸਾਹਿਬ ਨੂੰ ਵੀ ਹੁਣ ਬੇਨਤੀ ਕੀਤੀ ਆ ਵੀ ਐਉਂ ਨਾ ਕਰੋ, ਅੱਗੇ ਹੀ ਤੁਸੀਂ ਧੱਕਾ ਕਰ ਲਿਆ ਆ ਸ- ਕਿਸਾਨਾਂ ਕਿਸਾਨੀ ਦੇ ਨਾਲ, ਅੱਗੇ ਬੜਾ ਵੱਡਾ ਧੱਕਾ ਕੀਤਾ ਵੀ ਇਹਨਾਂ ਦੀਆਂ ਮਰਜ਼ੀ ਤੋਂ ਬਗੈਰ, ਕਿਸੇ ਡੀਡ ਤੋਂ ਬਗੈਰ ਇਹਨਾਂ ਦੇ ਇੰਤਕਾਲ ਬਦਲ ਕੇ ਹਾਈਵੇ ਦੇ ਨਾਂ ਇੰਤਕਾਲ ਚਲੇ ਗਏ ਨੇ, ਜਿਹੜੀ ਕਿ ਬਿਲਕੁਲ ਹੀ ਗੈਰ ਕਾਨੂੰਨੀ ਗੱਲ ਆ। ਅ, ਦੂਸਰਾ ਅ, ਜੇ ਸਾਡੇ ਨਾਲ ਕੋਈ ਬਹਿ ਕੇ ਗੱਲ ਕਰਨਗੇ, ਅਜੇ ਅ, ਜਿੰਨੇ ਮੇਰੇ ਆਸ-ਪਾਸ ਲੋਕ ਖੜੇ ਆ, ਇਹਨਾਂ ਚੋਂ ਕਿਸੇ ਨੇ ਆਪਣੀ ਪੈਲੀ ਦੀ ਪੇਮੈਂਟ ਨਹੀਂ ਲਈ। ਇੱਕ ਗੱਲ ਹੋਰ ਵੀ ਨਾਲ ਹੀ ਆ ਸੂਏ ਦੇ ਪਰਲੇ ਪਾਸੇ ਪਿੰਡ ਆ, ਪੇਜੋ ਚੱਕ ਆ, ਸਮ ਅਮ, ਸਕਾਲਾ ਆ, ਕਿਸ਼ਨਕੋਟ ਆ, ਮਚਰਾਵਾਂ ਆ, ਇਹਨਾਂ ਪਿੰਡਾਂ ਦਾ ਰੇਟ ਇੱਕ ਕਰੋੜ ਅਠਾਰਾਂ ਲੱਖ ਆ ਔਰ ਸਾਡੇ ਪਿੰਡ ਦਾ ਸੈਂਤੀ ਲੱਖ ਆ। ਇਹਨਾਂ ਦਾ ਐਡਾ ਵੱਡਾ ਜਿਹੜਾ ਪਾੜਾ ਆ। ਇਹੋ ਜਿਹੀਆਂ ਮੰਗਾਂ ਨੂੰ ਲੈ ਕੇ ਬਾਕੀ ਦਰਿਆ ਦੇ ਉੱਤੇ ਜਿਹੜਾ ਬਿਆਸ ਦਾ ਪੁਲ ਬਣਨਾ ਆ, ਉਹਦੇ ਤੇ ਕਿਸਾਨਾਂ ਦੇ ਜਿਹੜੇ ਉਹ ਲਾਂਘੇ ਦੀ ਕਹਿੰਦੇ ਮਨਾਹੀ ਆ, ਉਹਦੇ ਵਾਸਤੇ ਨਾਲ ਛੋਟੇ ਪੁਲ ਦੀ ਅਸੀਂ ਜਿਹੜੀ ਡਿਮਾਂਡ ਰੱਖੀ ਹੋਈ ਆ, ਪਾਰਲੀਮੈਂਟ ਵਿੱਚ ਉਹ ਗੱਲ ਦੀ ਚਰਚਾ ਹੋ ਚੁੱਕੀ ਆ। ਇਹਨਾਂ ਗੱਲਾਂ ਨੂੰ ਕਰਨ ਸੁਣਨ ਦੀ ਬਜਾਏ, ਮੰਨਣ ਦੀ ਬਜਾਏ ਇਹ ਸਿਰਫ ਧੱਕੇ ਨਾਲ ਜਦੋਂ ਜੀ ਕਰਦਾ ਜੇਸੀਬੀ ਲੈ ਕੇ ਆ ਜਾਂਦੇ ਆ। ਅਸੀਂ ਇਹਨਾਂ ਗੱਲਾਂ ਦੀ ਪੁਰਜ਼ੋਰ ਨਿੰਦਾ ਕਰਦੇ ਆ ਤੇ ਚੇਤਾਵਨੀ ਦਿੰਦੇ ਆ ਸਰਕਾਰ ਨੂੰ ਵੀ ਸਾਡੀਆਂ ਮੰਗਾਂ ਨੂੰ ਸੁਣੇ ਬਗੈਰ, ਪੂਰਾ ਕੀਤੇ ਬਗੈਰ ਨਹੀਂ ਜ਼ਮੀਨਾਂ ਦਾ ਕਬਜ਼ਾ ਨਹੀਂ ਦਿਆਂਗੇ। ਜਿੰਨਾ ਚਿਰ ਪੂਰੀਆਂ ਪੇਮੈਂਟਾਂ ਕਿਸਾਨਾਂ ਦੇ ਖਾਤੇ 'ਚ ਨਹੀਂ ਪੈ ਜਾਂਦੀਆਂ, ਉਹਨਾਂ ਦੇ ਸਾਂਝੇ ਖਾਤਿਆਂ ਦਾ ਮਸਲਾ ਹੱਲ ਨਹੀਂ ਹੁੰਦਾ, ਓਨਾ ਚਿਰ ਜਿਹੜਾ ਇਹ ਹਾਈਵੇ ਨੂੰ ਕਬਜ਼ਾ ਨਹੀਂ ਦਿੱਤਾ ਜਾਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।